ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਉਹ ਸੰਗਰੂਰ ਪਾਣੀ ਨਹੀਂ ਆਉਂਦਾ ਓਏ। ਓਏ ਆ ਜਾ, ਆ ਜਾ, ਆ ਜਾ, ਰੱਬ ਕਰਕੇ ਆ ਜਾ ਓਏ। ਬੂੰਦ ਬੂੰਦ ਨੂੰ ਤਰਸੇ ਤਰਸਾਤੇ, ਸਰਕਾਰਾਂ ਨੇ ਤਰਸਾਤੇ, ਮਹਿਕਮੇ ਨੇ ਤਰਸਾਤੇ, ਜਿਹੜੀਆਂ ਕੰਪਨੀਆਂ ਨੇ, ਛਾਪਲੋਜੀ ਕੰਪਨੀਆਂ, ਉਹਨੇ ਤਰਸਾਤੇ। ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਉਹ ਸੰਗਰੂਰ ਪਾਣੀ ਨਹੀਂ। ਸਾਲ ਦਾ ਐਗਰੀਮੈਂਟ ਹੋਇਆ ਹੋਇਆ ਸੀਗਾ 2016 ਦੇ ਵਿੱਚ, 17 ਦੇ ਵਿੱਚ ਕਾਂਗਰਸ ਸਰਕਾਰ ਆ ਗਈ, ਉਸ ਤੋਂ ਬਾਅਦ ਆਪ ਦੀ ਸਰਕਾਰ ਆਈ। ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜੀ ਪਾਣੀ ਦੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਸਾਡੇ ਅਜੀਤ ਨਗਰ ਦੇ ਵਿੱਚ ਪਾਣੀ ਦੀ ਸੀਗੀ। ਪਾਣੀ ਦਾ ਇੱਕ ਟਿਊਬਵੈੱਲ ਲੱਗਣਾ ਸੀਗਾ ਨਵਾਂ, ਉਹ ਟਿਊਬਵੈੱਲ ਨਹੀਂ ਲਗਾਇਆ ਗਿਆ। ਹੋਰ ਮੁਹੱਲਿਆਂ ਤੋਂ ਵਿੱਚ ਜਿਹੜੀਆਂ ਟੂਟੀਆਂ ਨੇ, ਟਿਊਬਵੈੱਲ ਨੇਗੇ, ਉਹਨਾਂ ਦੇ ਰਾਹੀਂ ਪਾਣੀ ਆਉਂਦਾ। ਨੌ ਟਿਊਬਵੈੱਲ ਨੇ ਖਰਾਬ ਨੇ। ਸੰਗਰੂਰ ਦੇ ਵਿੱਚ ਪਾਣੀ ਨੂੰ ਹੀ ਨਹੀਂ, ਮਤਲਬ ਇੱਕ ਚੀਜ਼ ਨੂੰ ਪਹਿਲ ਦਿੱਤੀ ਜਾ ਰਹੀ, ਪਾਣੀ ਨਹੀਂ ਮਿਲ ਰਿਹਾ ਸਾਨੂੰ। ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਨਹੀਂ ਸੁਣ ਰਹੀਆਂ ਹੈਗੀਆਂ, ਮਹਿਕਮੇ ਵਾਲੇ ਨਹੀਂ ਸੁਣ ਰਹੇ, ਕੰਪਨੀ ਵਾਲੇ ਨਹੀਂ ਸੁਣ ਰਹੇ। ਅਸੀਂ ਅਗਰ ਇਸ ਤਰ੍ਹਾਂ ਪ੍ਰੋਟੈਸਟ ਨਹੀਂ ਕਰਾਂਗੇ ਤਾਂ ਹੋਰ ਕੀ ਕਰਾਂਗੇ? ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਮੈਂ ਕਹਿੰਦਾ ਜੀ, ਮਹਿਕਮਿਆਂ ਤੱਕ, ਐਮਐਲਏ ਸਾਹਿਬ ਤੱਕ, ਡੀਸੀ ਤੱਕ, ਪ੍ਰਸ਼ਾਸਨ ਤੱਕ, ਕਿਹਦੇ ਤੱਕ ਨਹੀਂ ਪਹੁੰਚ ਕੀਤੀ? ਆਹ ਲੈਟਰ ਪਏ ਨੇ ਮੇਰੇ ਲਵੇ, ਟਰੰਕ ਭਰਿਆ, ਜਿੰਨੇ ਮਰਜ਼ੀ ਲੈ ਲਓ।
ਇਹ ਥੱਕ ਹਾਰ ਕੇ ਕੁੱਤਿਆਂ ਵਾਂਗੂ ਜੀਭ ਕੱਢ ਰਹੇ ਹੋ।
ਕੁੱਤੇ ਬਣਾਤੇ ਜੀ ਇਹਨਾਂ ਨੇ। ਆ ਹੁਣ ਭਾਂਡੇ ਹੱਥ 'ਚ ਨੇਗੇ ਤਾਂ ਇਹ ਹੁੰਦਾਗਾ। ਮੈਂ ਤਾਂ ਕਹਿਣਾ ਜਿਨ੍ਹਾਂ ਨੇ ਬਣਾਇਆ ਉਹ ਵੀ ਨੇਗੇ, ਜਿਨ੍ਹਾਂ ਨੇ ਸਾਨੂੰ ਬਣਾਇਆਗਾ, ਜਿਨ੍ਹਾਂ ਨੇ ਸਾਨੂੰ ਪਾਣੀ ਲਈ ਤਰਸਾਤਾ, ਉਹ ਵੀ ਸਾਡੇ ਵਰਗੇ ਨੇਗੇ। ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਮੇਰਾ ਕੋਈ ਸ਼ੌਂਕ ਨਹੀਂ ਹੈਗਾ, ਇਹ ਮਜਬੂਰੀ ਹੈ ਸਾਡੀ। ਇਹ ਅਸੀਂ ਆਪਦੀ ਹਾਲਾਤ ਦਿਖਾ ਰਹੇ ਹੈਗੇ ਵੀ ਕੁੱਤੇ ਨੂੰ ਤਾਂ ਅਸੀਂ ਪਾਣੀ ਕਿੱਥੋਂ ਮਰਜ਼ੀ ਭਰ ਕੇ ਅਸੀਂ ਪਾ ਦਿੰਦੇ ਹਾਂ, ਪਰ ਸਾਨੂੰ ਪਾਣੀ ਕੌਣ ਦਊਗਾ? ਟੂਟੀਆਂ ਹੈਗੀਆਂ ਨੇ, ਪਰ ਟੂਟੀਆਂ 'ਚ ਪਾਣੀ ਨਹੀਂ। ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਬਜ਼ੁਰਗਾਂ ਨੂੰ, ਬੱਚਿਆਂ ਨੂੰ ਛੁੱਟੀਆਂ ਹੋ ਰਹੀਆਂ ਨੇ ਸਕੂਲਾਂ ਦੀਆਂ, ਬੱਚੇ ਘਰੇ ਨੇ। ਜੇ ਬਾਈ ਚਾਂਸ ਸਵੇਰ ਤੋਂ ਉਹਨਾਂ ਨੂੰ ਸਕੂਲ ਜਾਣਾ ਪਵੇ, ਬਿਨਾਂ ਨਹਾਤੇ ਜਾਣਗੇ, ਬਿਨਾਂ ਵਰਦੀਆਂ ਧੋਤੇ ਜਾਣਗੇ, ਉਹ ਕਿਵੇਂ ਜਾਣਗੇ? ਸਾਨੂੰ ਤਾਂ ਸਮਝ ਨਹੀਂ ਆਉਂਦੀ। ਅਸੀਂ ਤਾਂ ਇੰਨੀ ਵੀ ਬੇਨਤੀ ਕਰਤੀ, ਰਿਸ਼ਤੇਦਾਰਾਂ ਨੂੰ ਵੀ ਹੱਥ ਜੋੜਤੇ ਵੀ ਭਾਈ ਆਹ ਛੁੱਟੀਆਂ ਜਿਹੀਆਂ ਹੁੰਦੀਆਂ ਨੇਗੀਆਂ, ਆਪਦੇ ਆਪਦੇ ਘਰੇ ਰਹੋ, ਸੰਗਰੂਰ ਨਾ ਆਇਓ। ਜੇ ਆਉਂਗੇ ਤਾਂ ਕਮ ਸੇ ਕਮ ਪਾਣੀ ਦਾ ਟੱਬ ਭਰ ਲਿਆਇਓ। ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਪੇਟ ਦੇ ਵਿੱਚ ਪਾਣੀ ਨਹੀਂ ਜਾਊਗਾ। 70% ਡਾਕਟਰ ਕਹਿੰਦੇ ਨੇ ਵੀ ਤੁਹਾਨੂੰ ਸਰੀਰ ਦੇ ਵਿੱਚ ਪਾਣੀ ਚਾਹੀਦਾ। ਉਹ ਕਹਿੰਦੇ ਨੇ 8 ਲੀਟਰ ਪਾਣੀ ਪੀਓ, ਸਾਡੇ ਤਾਂ 1 ਲੀਟਰ ਪਾਣੀ ਨਹੀਂ ਆਉਂਦਾ। ਉਹ ਜੀਭ ਭਿੱਜ ਜੇ, ਉਹ ਢਿੱਡ ਤਾਂ ਵੀ ਡੈਡੀ ਭਿੱਜੀ ਵੀ ਭਿੱਜ ਜੇ। ਇਹ ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਤੁਸੀਂ ਵੱਖਰੇ ਢੰਗ ਨਾਲ ਜਿਹੜੀ ਤੁਹਾਡੀ ਪਾਣੀ ਦੀ ਸਮੱਸਿਆ ਹੈਗੀ ਹੈ ਮੁਹੱਲੇ 'ਚ, ਤੁਸੀਂ ਵੱਖਰੇ ਢੰਗ ਨਾਲ ਉਸ ਨੂੰ ਉਜਾਗਰ ਕਰ ਰਹੇ ਹੋ, ਟੂਟੀਆਂ ਤੇ ਜੀਭਾਂ ਲਾ ਰਹੇ ਹੋ, ਇੱਕ ਬੂੰਦ ਬੂੰਦ ਲਈ ਤਰਸ ਰਹੇ ਹੋ, ਕੀ ਹੈ ਮਾਮਲਾ?
ਬੂੰਦ ਬੂੰਦ ਨੂੰ ਤਰਸੇ ਤਰਸਾਤੇ, ਸਰਕਾਰਾਂ ਨੇ ਤਰਸਾਤੇ, ਮਹਿਕਮੇ ਨੇ ਤਰਸਾਤੇ, ਜਿਹੜੀਆਂ ਕੰਪਨੀਆਂ ਨੇ, ਛਾਪਲੋਜੀ ਕੰਪਨੀਆਂ, ਉਹਨੇ ਤਰਸਾਤੇ।
10 ਸਾਲ ਦਾ ਐਗਰੀਮੈਂਟ ਹੋਇਆ ਹੋਇਆ ਸੀਗਾ 2016 ਦੇ ਵਿੱਚ, 17 ਦੇ ਵਿੱਚ ਕਾਂਗਰਸ ਸਰਕਾਰ ਆ ਗਈ, ਉਸ ਤੋਂ ਬਾਅਦ ਆਪ ਦੀ ਸਰਕਾਰ ਆਈ। ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜੀ ਪਾਣੀ ਦੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਸਾਡੇ ਅਜੀਤ ਨਗਰ ਦੇ ਵਿੱਚ ਪਾਣੀ ਦੀ ਸੀਗੀ। ਪਾਣੀ ਦਾ ਇੱਕ ਟਿਊਬਵੈੱਲ ਲੱਗਣਾ ਸੀਗਾ ਨਵਾਂ, ਉਹ ਟਿਊਬਵੈੱਲ ਨਹੀਂ ਲਗਾਇਆ ਗਿਆ। ਹੋਰ ਮੁਹੱਲਿਆਂ ਤੋਂ ਵਿੱਚ ਜਿਹੜੀਆਂ ਟੂਟੀਆਂ ਨੇ, ਟਿਊਬਵੈੱਲ ਨੇਗੇ, ਉਹਨਾਂ ਰਾਹੀਂ ਪਾਣੀ ਆਉਂਦਾ। 9 ਟਿਊਬਵੈੱਲ ਨੇ ਖਰਾਬ ਨੇ। ਸੰਗਰੂਰ ਦੇ ਵਿੱਚ ਪਾਣੀ ਨੂੰ ਹੀ ਨਹੀਂ, ਮਤਲਬ ਇੱਕ ਚੀਜ਼ ਨੂੰ ਪਹਿਲ ਦਿੱਤੀ ਜਾ ਰਹੀ, ਪਾਣੀ ਨਹੀਂ ਮਿਲ ਰਿਹਾ ਸਾਨੂੰ।
ਇਹ ਕਿਹੜਾ ਮੁਹੱਲਾ ਜਿਹੜਾ ਸਭ ਤੋਂ ਵੱਧ ਪਾਣੀ ਦੀ ਸਮੱਸਿਆ ਆ ਰਹੀ ਜਿਸ 'ਚ?
ਦੇਖੋ ਜੀ, ਮੁਹੱਲੇ ਤਾਂ ਬਹੁਤ ਹੋਰ ਵੀ ਮੁਹੱਲੇ ਨੇ, ਪਰ ਅਜੀਤ ਨਗਰ ਦਾ ਮੁਹੱਲਾ ਜਿਹੜਾ ਇਹ ਜਗ੍ਹਾ ਜਿਹਦੇ ਵਿੱਚ 3-3 4-4 ਦਿਨ ਪਾਣੀ ਨਹੀਂ ਆਉਂਦਾ। ਮੁੱਲ ਟੈਂਕਰ ਹਜ਼ੇ ਹਜ਼ਾਰ ਹਜ਼ਾਰ ਰੁਪਏ ਦੇ ਮੁੱਲ ਟੈਂਕਰ ਮੰਗਾਉਣੇ ਆ, ਸਮਾਜ ਸੇਵੀ ਭਰਾ ਪੈਸੇ ਦਿੰਦੇ ਨੇਗੇ। ਇਹ ਹਾਲ ਨੇ ਸਾਡੇ ਜੀ। ਸਰਕਾਰਾਂ ਨਹੀਂ ਸੁਣ ਰਹੀਆਂ ਹੈਗੀਆਂ, ਮਹਿਕਮੇ ਵਾਲੇ ਨਹੀਂ ਸੁਣ ਰਹੇ, ਕੰਪਨੀ ਵਾਲੇ ਨਹੀਂ ਸੁਣ ਰਹੇ। ਅਸੀਂ ਅਗਰ ਇਸ ਤਰ੍ਹਾਂ ਪ੍ਰੋਟੈਸਟ ਨਹੀਂ ਕਰਾਂਗੇ ਤਾਂ ਹੋਰ ਕੀ ਕਰਾਂਗੇ?
ਮਹਿਕਮੇ ਤੱਕ ਪਹੁੰਚ ਕੀਤੀ ਹੈ ਤੁਸੀਂ?
ਮੈਂ ਕਹਿੰਦਾ ਜੀ, ਮਹਿਕਮਿਆਂ ਤੱਕ, MLA ਸਾਹਿਬ ਤੱਕ, DC ਤੱਕ, ਪ੍ਰਸ਼ਾਸਨ ਤੱਕ, ਕਿਹਦੇ ਤੱਕ ਨਹੀਂ ਪਹੁੰਚ ਕੀਤੀ। ਆਹ ਲੈਟਰ ਪਏ ਨੇ ਮੇਰੇ ਲਵੇ, ਟਰੰਕ ਭਰਿਆ, ਜਿੰਨੇ ਮਰਜ਼ੀ ਲੈ ਲਓ। ਇਹ
ਅੱਜ ਤਾਂ ਹੀ ਥੱਕ ਹਾਰ ਕੇ ਕੁੱਤਿਆਂ ਵਾਂਗੂ ਜੀਭ ਕੱਢ ਰਹੇ ਹੋ।
ਕੁੱਤੇ ਬਣਾਤੇ ਜੀ ਇਹਨਾਂ ਨੇ। ਆ ਹੁਣ ਭਾਂਡੇ ਹੱਥ 'ਚ ਨੇਗੇ। ਇੱਕ ਤਾਂ ਇਹ ਹੁੰਦਾਗਾ, ਮੈਂ ਤਾਂ ਕਹਿਣਾ ਜਿਨ੍ਹਾਂ ਨੇ ਬਣਾਇਆ ਉਹ ਵੀ ਨੇਗੇ, ਜਿਨ੍ਹਾਂ ਨੇ ਸਾਨੂੰ ਬਣਾਇਆਗਾ, ਜਿਨ੍ਹਾਂ ਨੇ ਸਾਨੂੰ ਪਾਣੀ ਲਈ ਤਰਸਾਤਾ, ਉਹ ਵੀ ਸਾਡੇ ਵਰਗੇ ਨੇ। ਜੇ ਅਸੀਂ ਅੱਜ ਇਹ ਚੀਜ਼ ਦੇ ਨੌਬਤ ਤੇ ਪਹੁੰਚੇ ਹਾਂ, ਮੇਰਾ ਕੋਈ ਸ਼ੌਂਕ ਨਹੀਂ ਹੈਗਾ, ਇਹ ਮਜਬੂਰੀ ਹੈ ਸਾਡੀ। ਇਹ ਅਸੀਂ ਆਪਦੀ ਹਾਲਾਤ ਦਿਖਾ ਰਹੇ ਹੈਗੇ ਵੀ ਕੁੱਤੇ ਨੂੰ ਤਾਂ ਅਸੀਂ ਪਾਣੀ ਕਿੱਥੋਂ ਮਰਜ਼ੀ ਭਰ ਕੇ ਅਸੀਂ ਪਾ ਦਿੰਦੇ ਹਾਂ, ਪਰ ਸਾਨੂੰ ਪਾਣੀ ਕੌਣ ਦਊਗਾ? ਟੂਟੀਆਂ ਹੈਗੀਆਂ ਨੇ, ਪਰ ਟੂਟੀਆਂ 'ਚ ਪਾਣੀ ਨਹੀਂ। ਇੱਕ ਪਾਸੇ ਤਾਂ ਨਹਿਰਾਂ ਦੇ ਵਿੱਚੋਂ, ਕੱਸੀਆਂ ਦੇ ਵਿੱਚੋਂ ਖੇਤਾਂ ਵਿੱਚ ਪਾਣੀ ਜਾ ਰਿਹਾ, ਨਾਲੇ 8-8 ਘੰਟੇ ਮੋਟਰਾਂ ਚੱਲਦੀਆਂ ਨੇ ਉਹਨਾਂ ਦੀਆਂ, ਤੇ ਇੱਥੇ ਟੂਟੀਆਂ ਦੇ ਵਿੱਚ ਨਹੀਂ ਪਾਣੀ ਆ ਰਿਹਾ। ਤਿੰਨ ਟਾਈਮਾਂ ਦੇ ਵਿੱਚ ਇੱਕ ਟਾਈਮ ਹੀ ਆ ਜੇ ਪਾਣੀ। ਅਸੀਂ ਕਿਹਦੇ ਲਵੇ ਜਾਈਏ?
ਬੱਚਿਆਂ ਨੂੰ, ਬਜ਼ੁਰਗਾਂ ਨੂੰ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਜ਼ੁਰਗਾਂ ਨੂੰ, ਬੱਚਿਆਂ ਨੂੰ ਛੁੱਟੀਆਂ ਹੋ ਰਹੀਆਂ ਨੇ ਸਕੂਲਾਂ ਦੀਆਂ, ਬੱਚੇ ਘਰੇ ਨੇ। ਜੇ ਬਾਈ ਚਾਂਸ ਸਵੇਰ ਤੋਂ ਉਹਨਾਂ ਨੂੰ ਸਕੂਲ ਜਾਣਾ ਪਵੇ, ਬਿਨਾਂ ਨਹਾਤੇ ਜਾਣਗੇ, ਬਿਨਾਂ ਵਰਦੀਆਂ ਧੋਤੇ ਜਾਣਗੇ, ਉਹ ਕਿਵੇਂ ਜਾਣਗੇ? ਸਾਨੂੰ ਤਾਂ ਸਮਝ ਨਹੀਂ ਆਉਂਦੀ। ਅਸੀਂ ਤਾਂ ਇੰਨੀ ਵੀ ਬੇਨਤੀ ਕਰਤੀ, ਰਿਸ਼ਤੇਦਾਰਾਂ ਨੂੰ ਵੀ ਹੱਥ ਜੋੜਤੇ ਵੀ ਭਾਈ ਆ ਛੁੱਟੀਆਂ ਜਿਹੀਆਂ ਹੁੰਦੀਆਂ ਨੇਗੀਆਂ, ਆਪਦੇ ਆਪਦੇ ਘਰੇ ਰਹੋ, ਸੰਗਰੂਰ ਨਾ ਆਇਓ। ਜੇ ਆਉਂਗੇ ਤਾਂ ਕਮ ਸੇ ਕਮ ਪਾਣੀ ਦਾ ਟੱਬ ਭਰ ਲਿਆਇਓ। ਬੇਨਤੀ ਇੰਨੀ ਕੁ।
ਗਰਮੀ ਦਾ ਪ੍ਰਕੋਪ ਵੀ ਬਹੁਤ ਜ਼ਿਆਦਾ ਹੈ, ਉੱਤੋਂ ਦੀ ਪਾਣੀ ਨਹੀਂ ਮਿਲ ਰਿਹਾ।
ਦੇਖੋ ਜੀ, ਗਰਮੀ ਕੱਟੀ ਜਾ ਸਕਦੀ ਹੈਗੀ, ਗਰਮੀ ਆਏ ਸਾਲ ਪੈਂਦੀ ਹੈ, ਕੱਟੀ ਜਾ ਸਕਦੀ ਹੈ। ਜੇ ਪੇਟ ਦੇ ਵਿੱਚ ਪਾਣੀ ਨਹੀਂ ਜਾਊਗਾ, 70% ਡਾਕਟਰ ਕਹਿੰਦੇ ਨੇ ਵੀ ਤੁਹਾਨੂੰ ਸਰੀਰ ਦੇ ਵਿੱਚ ਪਾਣੀ ਚਾਹੀਦਾ। ਉਹ ਕਹਿੰਦੇ ਨੇ 8 ਲੀਟਰ ਪਾਣੀ ਪੀਓ, ਸਾਡੇ ਤਾਂ 1 ਲੀਟਰ ਪਾਣੀ ਨਹੀਂ ਆਉਂਦਾ। 8 ਲੀਟਰ ਕਿੱਥੋਂ ਪੀ ਲਾਂਗੇ ਅਸੀਂ ਪਾਣੀ? ਦੱਸੋ ਕਿੱਥੇ ਜਾਈਏ, ਮੁੱਲ ਲਿਆ ਕੇ ਪੀਏ ਜੀ? ਆਹ ਪਿੱਛੇ ਇੱਕ ਦਿਨ ਲਾਈਟ ਵਗ ਗਈ, ਉਧਰੋਂ ਲਾਈਟ ਵਗ ਗਈ, ਉਧਰੋਂ ਟੂਟੀਆਂ ਨਾ, ਉਧਰੋਂ ਕੈਂਪਰਾਂ 'ਚੋਂ ਪਾਣੀ ਖਤਮ ਹੋ ਗਿਆ। ਦੁਕਾਨ ਤੋਂ 20-20 ਰੁਪਈਆਂ ਦੀ ਬੋਤਲ ਮੁੱਲ ਲਿਆ ਕੇ ਪੀਤੀ ਹੈ ਜੀ ਅਸੀਂ ਨੇ ਪਾਣੀ, ਮੁੱਲ ਬੋਤਲ ਲਿਆ ਕੇ ਪੀਤੀ ਹੈ ਜੀ 20-20 ਰੁਪਈਆਂ ਦੀ।
ਜਿਹੜੇ ਗਰੀਬ ਪਰਿਵਾਰ ਨੇ ਉਹ ਕਿੱਥੋਂ ਅਫੋਰਡ ਕਰਨ ਬੋਤਲਾਂ ਤੁਹਾਡੇ ਸਾਹਮਣੇ?
ਗਰੀਬ ਪਰਿਵਾਰ ਹੋ ਜਾਂਦੇ ਨੇ, ਕਈ ਨਹਿਰਾਂ ਦੇ ਨਲਕੇ ਲੱਗੇ ਹੋਏ ਨੇ ਜਾਂ ਉਹਨਾਂ ਪਰਾਂ ਕਿਤੋਂ ਕਿਸੇ ਦੇ ਸਬਮਰਸੀਬਲ ਲੱਗਿਆ ਹੈਗਾ, ਉਹਨਾਂ ਦੇ ਉਹ ਪਾਣੀ ਭਰ ਕੇ ਲਿਆਉਂਦੇ ਨੇ, ਉਹਨਾਂ ਦੇ ਥੋੜ੍ਹਾ ਬਹੁਤਾ ਆਪਦਾ ਕੈਂਪਰ ਕੁੰਪਰ ਭਰ ਕੇ ਲਿਆਉਂਦੇ ਨੇ, ਉਹ ਵੀ ਕਿੰਨਾ ਚਿਰ ਦਿੰਦੇ ਨੇਗੇ, ਇੰਨਾ ਕੀ ਕਰਦੇ ਨੇ, ਇਹ ਤੋਂ ਬਾਅਦ ਹੋਰ ਕੁਝ ਨਹੀਂ ਜੀ।
ਜੀ, ਸੋ ਕੀ ਮੰਗ ਕੀ ਕਰਦੇ ਹੋ ਵੀ ਬਸ ਜਲਦ ਤੋਂ ਜਲਦ ਸਮੱਸਿਆ ਦਾ ਹੱਲ ਹੋਣਾ ਚਾਹੀਦਾ?
ਸਾਡੇ ਤਾਂ ਦੇਖੋ ਜੀ, ਸਾਡੀ ਤਾਂ ਮੰਗ ਇਹੀ ਹੈਗੀ ਵੀ ਵੱਧ ਤੋਂ ਵੱਧ ਜਲਦ ਤੋਂ ਜਲਦ ਜਿਹੜਾ ਹੈਗਾ ਗਾ ਸਾਡੇ ਪਾਣੀ ਦਾ ਜਿਹੜਾ ਟਿਊਬਵੈੱਲ ਹੈਗਾ ਉਹਦਾ ਪ੍ਰਬੰਧ ਕੀਤਾ ਜਾਵੇ। ਇੰਨੀ ਕੁ ਬੇਨਤੀ ਹੈਗੀ। ਨਹੀਂ ਅਗਰ ਸਾਡੇ ਨਹੀਂ ਕੁਝ ਹੁੰਦਾ ਤਾਂ ਫਿਰ ਸਾਡਾ ਤਾਂ ਇਹ ਨਹੀਂ ਪਤਾ ਜੀ, ਮੈਂ ਤਾਂ ਜਾ ਕੇ ਉੱਥੇ ਮਰਨ ਵਰਤ ਤੇ ਬਹਿ ਜਾਊਂਗਾ, ਚਾਹੇ ਮਹਿਕਮੇ ਦੇ ਦਫ਼ਤਰ ਮੂਹਰੇ ਬੈਠਾਂ ਚਾਹੇ ਸਰਕਾਰਾਂ ਦੇ ਬਾਹਰ 'ਚ ਬੈਠਾਂ, ਪਰ ਬੈਠਾਂਗੇ ਜ਼ਰੂਰ ਅਸੀਂ।
ਠੀਕ।
ਆਂਟੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਿੰਦਰ ਕੌਰ ਜੀ।
ਕਿਹੜਾ ਮੁਹੱਲਾ ਜੀ?
ਇਹ ਜੀਤ ਨਗਰ ਜੀ।
ਠੀਕ ਹੈ, ਪਾਣੀ ਦੀ ਸਮੱਸਿਆ ਕਦੋਂ ਤੋਂ ਆ ਰਹੀ ਹੈ?
ਪਾਣੀ ਦੀ ਸਮੱਸਿਆ ਤਾਂ 2.5 ਸਾਲ ਤੋਂ ਆਉਂਦੀ ਹੈ ਜੀ। ਇਹ 3 ਦਿਨ ਦੇ ਤਾਂ ਸਾਡੇ ਜਮੇ ਪਰੇਸ਼ਾਨ ਆ ਅਸੀਂ ਪਾਣੀ ਬੰਨੀਓ, ਪਾਣੀ ਜਮਾ ਨਹੀਂ ਆਉਂਦਾ, ਨਾ ਸਵੇਰੇ, ਨਾ ਦੁਪਹਿਰੇ, ਨਾ ਸ਼ਾਮ ਨੂੰ। ਜਦੋਂ ਨਰਿੰਦਰ ਕੌਰ ਭਰਾਜ ਨੇ, ਮਤਲਬ ਕਿ ਐਮਐਲਏ ਨੇ ਵੋਟਾਂ ਪਵਾਉਣੀਆਂ ਸੀਗੀਆਂ, ਉਦੋਂ ਸਾਡੀ ਗਲੀ ਦੇ ਵਿੱਚ ਗੇੜੇ ਮਾਰੇ ਸੀ, ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਪਾਣੀ ਦੀ ਸਮੱਸਿਆ ਦਾ ਹੱਲ ਕਰਕੇ ਦੇਵਾਂਗੇ। ਮੁੜ ਕੇ ਉਹ ਭੈਣ ਨੇ ਸਾਡੇ ਕੋਲੇ ਆ ਕੇ ਗੇੜਾ ਨਹੀਂ ਮਾਰਿਆ, ਨਾ ਸਾਡੀ ਦੁੱਖ ਸੁੱਖ ਸੁਣਿਆ ਵੀ ਪਾਣੀ ਤੁਹਾਡੇ ਕੋਲ ਆਉਂਦਾ ਜਾਂ ਨਹੀਂ ਆਉਂਦਾ। ਅਸੀਂ ਤਾਰੇ ਵੀਰੇ ਨੂੰ ਸਿਫਾਰਸ਼ਾਂ ਕਰਦੇ ਹਾਂ ਕਿ ਵੀਰੇ, ਸਾਡੇ ਕੋਲ ਪਾਣੀ ਨਹੀਂ ਆਉਂਦਾ, ਅਸੀਂ ਕੀ ਕਰੀਏ? ਪਤਾ ਨਹੀਂ ਸਾਨੂੰ ਉਹ ਵਿਚਾਰਾ ਕਿਵੇਂ ਕੈਂਟਰ ਮੰਗਾ ਕੇ ਦਿੰਦਾ, ਕਿਵੇਂ ਨਹੀਂ ਕਹਿੰਦਾ, ਕਿਹਦੇ ਕੋਲੇ ਉਹ ਹੱਥ ਬੰਨ੍ਹਦਾ, ਕਿਹਦੇ ਕੋਲੇ ਉਹ ਨਹੀਂ ਬੰਨ੍ਹਦਾ, ਸਾਨੂੰ ਨਹੀਂ ਪਤਾ, ਪਰ ਸਾਨੂੰ ਉਹ ਪਾਣੀ ਮੰਗਵਾ ਕੇ ਦਿੰਦਾ। ਸਾਨੂੰ ਨਰਿੰਦਰ ਕੌਰ ਭਰਾਜ ਕੋਲੋਂ ਇਹ ਉਮੀਦ ਨਹੀਂ ਸੀ ਕਿ ਸਾਨੂੰ ਇੱਕ ਕੈਂਟਰ ਹੀ ਪਾਣੀ ਦਾ ਮੰਗਾ ਕੇ ਦੇ ਦੇਣਗੇ। ਸਾਡੇ ਕੋਲ ਉਹਨਾਂ ਦੀ ਪਾਣੀ ਦੀ ਵੀ ਕੋਈ ਉਹ ਨਹੀਂ ਆ ਸਕਦੀ।
ਕਿੰਨੀ ਕੁ ਸਮੱਸਿਆ ਆਉਂਦੀ ਹੈ ਆਂਟੀ? ਤੁਸੀਂ ਵੀ ਇੱਕ ਔਰਤ ਹੋ, ਖਾਸ ਤੌਰ ਤੇ ਪਾਣੀ ਦੀ ਸਮੱਸਿਆ ਨਾਲ ਔਰਤਾਂ ਨੂੰ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਾਹਲੀ ਜ਼ਿਆਦਾ ਹੁੰਦੀ ਹੈ ਜੀ। ਔਰਤ ਨੂੰ ਤੜਕੇ ਉੱਠਣ ਸਾਰ ਪਹਿਲਾਂ ਆਪਦੇ ਬੰਦਿਆਂ ਨੂੰ ਤੋਰਨਾ ਪੈਂਦਾ ਕੰਮ ਵਾਸਤੇ। ਜਦੋਂ ਪਾਣੀ ਨਹੀਂ ਹੋਊਗਾ ਤਾਂ ਬੰਦਿਆਂ ਤੜਕੇ ਉੱਠਣ ਸਾਰ ਲੇਡੀਜ਼ ਨੂੰ ਗਾਲਾਂ ਕੱਢਦੇ ਨੇ ਕਿ ਪਾਣੀ ਨਹੀਂ ਭਰ ਕੇ ਰੱਖਿਆ। ਜਦੋਂ ਪਾਣੀ ਨਹੀਂ ਹੋਊਗਾ, ਲੇਡੀਜ਼ ਪਾਣੀ ਕਿਵੇਂ ਭਰ ਕੇ ਰੱਖੂਗੀ? ਬੱਚੇ ਸਕੂਲੋਂ ਹਲੇ ਛੁੱਟੀਆਂ ਨੇ, ਜੇ ਛੁੱਟੀਆਂ ਨਾ ਹੋਣ ਤਾਂ ਬੱਚੇ ਵੀ ਪਰੇਸ਼ਾਨ ਹੋਣ। ਹਾਲੇ ਤਾਂ ਬੱਚਿਆਂ ਨੂੰ ਨਾ ਨਵਾਏ ਤੋਂ ਅੰਦਰ ਬਿਠਾ ਕੇ ਰੱਖਿਆ ਵੀ ਚਲੋ ਕੋਈ ਨਾ, ਬੱਚੇ ਅੰਦਰ ਤਾਂ ਜਦੋਂ ਪਾਣੀ ਆ ਜਾਊ ਉਦੋਂ ਨਵਾ ਦਾਂਗੇ। ਫਿਰ ਸਾਨੂੰ ਜਦੋਂ ਵੀਰਾ ਤਾਰਾ ਕੈਂਟਰ ਮੰਗਵਾ ਕੇ ਦਿੰਦਾ ਹੈਗਾ, ਉਸ ਟਾਈਮ ਤੇ ਸਾਨੂੰ ਬੱਚੇ ਨਵਾਉਣੇ ਪੈਂਦੇ ਨੇ, ਕੱਪੜੇ ਧੋਣੇ ਪੈਂਦੇ ਨੇ। ਦੱਸੋ ਅਸੀਂ ਇੰਨਾ ਚ ਐਂ ਕਿਵੇਂ ਸਾਰਾਂਗੇ? ਗਰਮੀ ਦਾ ਮਹੀਨਾ, ਗਰਮੀ ਇੰਨੀ ਜ਼ਿਆਦਾ ਪੈਂਦੀ ਹੈ, ਗਰਮੀ ਬਣੀ ਉਹ ਪਰੇਸ਼ਾਨ ਹੋਏ ਪਏ ਹਾਂ ਅਸੀਂ।
ਕਹਿ ਸਕਦੇ ਹਾਂ ਇਸ ਮੁਸ਼ਕਿਲ ਸਮੇਂ 'ਚ ਜਿਹੜੇ ਤਾਰਾ ਸਮਾਜ ਸੇਵੀ ਨੇ ਉਹ ਮਸੀਹਾ ਬਣ ਕੇ ਆਏ ਨੇ ਤੁਹਾਡੇ ਲਈ?
ਹਾਂਜੀ, ਬਿਲਕੁਲ ਮਸੀਹਾ ਬਣ ਕੇ ਆਏ ਨੇ ਜੀ। ਸਾਡਾ ਭਰਾ ਉਹ, ਸਾਡੇ ਵਾਸਤੇ ਉਹ ਮਸੀਹਾ ਹੀ ਹੈ। ਜਦੋਂ ਸਾਡੇ ਮੁਸ਼ਕਲਾਂ ਦਾ ਹੱਲ ਕਰਦਾ, ਸਾਨੂੰ ਪਾਣੀ ਮੰਗਾ ਕੇ ਦਿੰਦਾ। ਸਾਨੂੰ ਨਹੀਂ ਪਤਾ ਉਹ ਕਿੱਥੋਂ ਵਿਚਾਰਾ ਹੱਲ ਕਰਦਾ, ਕਿਵੇਂ ਕਰਦਾ, ਸਾਨੂੰ ਨਹੀਂ ਪਤਾ। ਮੁੱਲ ਮੰਗਾ ਕੇ ਦਿੰਦਾ, ਕਿਵੇਂ ਕਰਕੇ ਦਿੰਦਾ, ਸਾਨੂੰ ਕੈਂਟਰ ਪਾਣੀ ਦਾ ਮੰਗਾ ਕੇ ਦਿੰਦਾ। ਅਸੀਂ ਆਪਣੇ ਪਾਣੀ ਭਰ ਕੇ ਆਪਣੇ ਬੱਚੇ ਨਵਾਉਂਦੇ ਹਾਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ ਤੁਹਾਡੀ ਜਿਹੜੀ ਇਹ ਸਮੱਸਿਆ ਜਲਦ ਤੋਂ ਜਲਦ ਹੱਲ ਹੋਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਹੱਲ ਹੋਣੀ ਚਾਹੀਦੀ ਹੈ। ਭੈਣ ਭਰਾ ਨੂੰ ਸਾਡੇ ਇਹ ਸਮੱਸਿਆ ਦਾ ਹੱਲ ਕਰਕੇ ਦੇਣਾ ਚਾਹੀਦਾ। ਜਦੋਂ ਉਹ ਇੱਕ ਲੇਡੀਜ਼ ਆ, ਲੇਡੀਜ਼ ਦਾ ਦੁੱਖ ਸੁੱਖ ਉਹਨੂੰ ਸਮਝਣਾ ਚਾਹੀਦਾ ਕਿ ਲੇਡੀਜ਼ ਨੂੰ ਪਾਣੀ ਦੀ ਕਿੰਨੀ ਜ਼ਰੂਰਤ ਹੈਗੀ।
ਠੀਕ।